ਅੱਜ ਮੰਡੀ ਗੋਬਿੰਦਗੜ੍ਹ ਦੀ ਦਸ਼ਮੇਸ਼ ਕਲੋਨੀ ਦੀਆਂ ਔਰਤਾਂ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਇਹਨਾਂ ਔਰਤਾਂ ਨੇ ਹੱਥਾਂ ਦੇ ਵਿੱਚ ਮੋਮਬੱਤੀਆਂ ਲੈ ਕੇ ਬੀਤੇ ਦਿਨੀ ਜਲੰਧਰ ਦੇ ਵਿੱਚ ਇੱਕ ਨਾਬਾਲਗ ਬੱਚੀ ਦੇ ਨਾਲ ਹੋਈ ਦਰਿੰਦਗੀ ਦਾ ਡਟਵਾਂ ਵਿਰੋਧ ਕੀਤਾ ਅਤੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੀ ਮੰਗ ਵੀ ਕੀਤੀ। ਦੇਰ ਸ਼ਾਮ ਕੱਢੇ ਗਏ ਇਸ ਕੈਂਡਲ ਮਾਰਚ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਹਰ ਘਰ ਦੇ ਵਿੱਚੋਂ ਇੱਕ ਔਰਤ ਨੇ ਹਿੱਸਾ ਲਿਆ, ਛੋਟੀ ਬੱਚੀਆਂ ਨੇ ਵੀ ਹਿੱਸਾ ਲਿਆ, ਛੋਟੇ ਬੱਚਿਆਂ ਨੇ ਵੀ ਹਿੱਸਾ ਲਿਆ। ਇਸ ਕੈਂਡਲ ਮਾਰਚ ਦੀ ਅਗਵਾਈ ਇਲਾਕੇ ਦੇ ਕੌਂਸਲਰ ਅਮਿਤ ਜੈਚੰਦ ਲੱਕੀ ਸ਼ਰਮਾ ਵੱਲੋਂ ਕੀਤੀ ਗਈ। ਵੱਡੀ ਗਿਣਤੀ ਦੇ ਵਿੱਚ ਔਰਤਾਂ ਨੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਦੇ ਬਾਹਰ ਮੋਮਬੱਤੀਆਂ ਲਗਾ ਕੇ ਬੱਚੀ ਦੇ ਪਰਿਵਾਰ ਲਈ ਇਨਸਾਫ ਦੀ ਮੰਗ ਕੀਤੀ ਅਤੇ ਦੇਸ਼ ਦੀ ਕਾਨੂੰਨ ਕਾਇਦੇ ਦੇ ਵਿੱਚ ਸਰਕਾਰਾਂ ਅਤੇ ਅਦਾਲਤਾਂ ਨੂੰ ਇਹ ਮੰਗ ਕੀਤੀ ਕਿ ਉਸ ਦੋਸ਼ੀ ਨੂੰ ਤੁਰੰਤ ਬਿਨਾਂ ਦੇਰੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਹਨਾਂ ਨੇ ਕਿਹਾ, ਅਜਿਹੀ ਘਿਨਾਉਣੀ ਕਾਰਵਾਈ ਪੂਰੇ ਦੇਸ਼ ਨੂੰ, ਪੂਰੇ ਸਮਾਜ ਨੂੰ ਤੇ ਪੂਰੀ ਦੁਨੀਆ ਨੂੰ ਸ਼ਰਮਸਾਰ ਕਰਦੀ ਹੈ। ਉਹਨਾਂ ਨੇ ਕਿਹਾ ਵੀ ਜੋ ਇਹ ਕਾਰਾ ਵਰਤਾਰਾ ਵਰਤਿਆ, ਇਸ ਨਾਲ ਹਰ ਇੱਕ ਵਿਅਕਤੀ ਦਾ ਸਿਰ ਝੁਕਿਆ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਵੱਧ ਤੋਂ ਵੱਧ ਇਸ ਦੋਸ਼ੀ ਨੂੰ ਆਪਣੇ ਅੰਜਾਮ ਤੱਕ ਪਹੁੰਚਾਉਣ ਵਾਸਤੇ ਇਸ ਦਾ ਵਿਰੋਧ ਕੀਤਾ ਜਾਵੇ। ਔਰਤਾਂ ਨੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਭਰੇ ਮਨ ਦੇ ਨਾਲ ਕਿਹਾ ਕਿ ਇੱਕ ਫੁੱਲ ਜਿਹੀ ਛੋਟੀ ਜਿਹੀ ਬੱਚੀ ਦਾ ਇਸ ਤਰ੍ਹਾਂ ਦਰਿੰਦਗੀ ਭਰੇ ਕਾਰਾ ਕਰਨਾ ਪੂਰੇ ਸਮਾਜ ਨੂੰ ਕਲੰਕਿਤ ਕਰਦਾ ਹੈ। ਹੱਥਾਂ ਦੇ ਵਿੱਚ ਪੋਸਟਰ ਲੈ ਕੇ ਤੇ "We need justice" ਅਤੇ ਬੱਚੀ ਨਾਲ ਹੋਈ ਦਰਿੰਦਗੀ ਦੀ ਮੰਗ ਕਰਦੇ ਹੋਇਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅਸੀਂ ਅੱਜ ਪ੍ਰਸ਼ਾਸਨ ਤੋਂ ਤੇ ਆਪਣੀ ਨਿਆਂ ਪ੍ਰਣਾਲੀ ਤੋਂ ਇਹ ਮੰਗ ਕਰਦੇ ਹਾਂ ਵੀ ਜੋ ਜਲੰਧਰ ਦੇ ਵਿੱਚ ਇਹ ਦਰਦਨਾਕ ਘਟਨਾ ਜੋ ਵਾਪਰੀ ਹੈ ਇੱਕ ਲੜਕੀ ਦੇ ਨਾਲ, ਜਿਹਦੀ ਇੱਕ ਉਮਰ 13 ਕੁ ਸਾਲ ਸੀ, ਅਸੀਂ ਮੰਗ ਕਰਦੇ ਹਾਂ ਵੀ ਐਵੇਂ ਦੇ ਇਨਸਾਨ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਤੇ ਅਸੀਂ ਪ੍ਰਸ਼ਾਸਨ ਤੇ ਆਪਣੀ ਨਿਆਂ ਪ੍ਰਣਾਲੀ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੇ ਕਨਸਟੀਟਿਊਸ਼ਨਸ ਦੇ ਵਿੱਚ ਐਵੇਂ ਦੇ ਸੋਧ ਕਰਕੇ ਐਵੇਂ ਦੀਆਂ ਜਿਹੜੀਆਂ ਦਰਿੰਦਗੀਆਂ ਹੁੰਦੀਆਂ ਨੇ, ਉਹਨਾਂ ਦੇ ਲਈ ਸਜ਼ਾ ਸਾਡੇ ਮੁਕੱਰਰ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇਹ ਪਤਾ ਲੱਗ ਸਕੇ ਵੀ ਜੇ ਅਸੀਂ ਐਵੇਂ ਦੀ ਓਛੀ ਹਰਕਤ, ਇੰਨੀ ਗੰਦੀ ਹਰਕਤ ਕਰਾਂਗੇ ਤਾਂ ਸਾਡੀ ਉਸ ਦੀ ਕੀ ਸਜ਼ਾ ਹੋਏਗੀ। ਸੋ ਮੈਂ ਇੱਥੇ ਪਹੁੰਚਣ ਦੇ ਇਹ ਸਾਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਇਸ ਕੁੜੀ ਦੇ ਲਈ ਇੰਨਾ ਦਰਦ ਇਹ ਲੋਕਾਂ ਦੇ ਵਿੱਚ ਹੈ, ਜਿਹੜੇ ਇਹ ਮੰਗ ਕਰਦੇ ਨੇ ਵੀ ਜਲਦੀ ਤੋਂ ਜਲਦੀ ਉਸ ਇਨਸਾਨ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਧੰਨਵਾਦ।
ਕੀ ਮੰਗ ਕਰਦੇ ਹੋ?
ਬਸ ਸਾਡੀ ਤੇ ਇਹੀ ਮੰਗ ਆ ਵੀ ਉਹਨੂੰ ਜਲਦੀ ਤੋਂ ਜਲਦੀ ਇਹ ਪ੍ਰਸ਼ਾਸਨ ਆਪਣੀ ਕਾਰਵਾਈ ਚ ਲਿਆਵੇ ਤੇ ਸਾਨੂੰ ਜਲਦੀ ਨਿਊਜ਼ ਮਿਲਣ ਨੂੰ ਮਿਲੇ ਵੀ ਹਾਂ, ਅਸੀਂ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਆ। ਬਸ ਜਿੰਨੀ ਜਲਦੀ ਹੋ ਸਕੇ ਉਨੀ ਹੋ।
ਸਜ਼ਾ ਦੋ।
ਫਾਂਸੀ ਦੀ ਸਜ਼ਾ ਹੋ।
ਸਜ਼ਾ ਦੋ, ਸਜ਼ਾ ਦੋ।
ਫਾਂਸੀ ਦੀ ਸਜ਼ਾ ਦੋ।
We want We want We want
justice. Justice! Justice!
ਧੰਨਵਾਦ।